Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਮੁੜ ਸ਼ੁਰੂ ਹੋਵੇਗੀ ਪੰਜਾਬ ਵਿਧਾਨ ਸਭਾ ਸੈਸ਼ਨ ਦੇ ਤੀਜੇ ਦਿਨ ਦੀ ਕਾਰਵਾਈ। ਪੰਜਾਬ ਸਰਕਾਰ ਬੇਅਦਬੀਆਂ ਦੇ ਮਾਮਲੇ ਤੇ ਲਿਆ ਸਕਦੀ ਹੈ ਸਖਤ ਕਾਨੂੰਨ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਬਾਰੇ ਨਾਭਾ ਜੇਲ੍ਹ ਤੋਂ ਆਈ ਵੱਡੀ ਖਬਰ। ਮੋਹਾਲੀ ਕੋਰਟ ਨੇ ਪੰਜਾਬ ਸਰਕਾਰ ਨੂੰ ਜਾਰੀ ਕੀਤਾ ਨੋਟਿਸ। ਵਿਧਾਨ ਸਭਾ ਇਜਲਾਸ ਤੋਂ ਪਹਿਲਾਂ ਅੱਜ ਗਿਆਰਾਂ ਵਜੇ ਹੋਵੇਗੀ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ, ਵੱਡੇ ਮੁੱਦਿਆਂ ਤੇ ਹੋ ਸਕਦੀ ਹੈ ਚਰਚਾ। ਪੰਜਾਬ ਦੇ ਖਿਡਾਰੀਆਂ ਲਈ ਸੀਐਮ Bhagwant Mann ਦਾ ਵੱਡਾ ਐਲਾਨ, ਨਸ਼ੇ ਦੇ ਮੁੱਦੇ ਤੇ ਵੀ ਕਹੀ ਵੱਡੀ ਗੱਲਾਂ। ਪੰਜਾਬ ਸਰਕਾਰ ਤੇ ਭੜਕੇ ਪ੍ਰਤਾਪ ਸਿੰਘ ਬਾਜਵਾ, ਕਾਰੋਬਾਰੀਆਂ ਦੀ ਸੁਰੱਖਿਆ ਨੂੰ ਸਮਰਪਿਤ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਕਰਵਾਉਣ ਦੀ ਕੀਤੀ ਮੰਗ। ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਲੱਗਣਗੇ ਏਸੀ, ਕੈਬਨਿਟ ਮੰਤਰੀ ਨੇ ਸੁਣਾਈ ਖੁਸ਼ਖਬਰੀ। ਪੰਜਾਬ ਦੇ ਮੌਸਮ ਬਾਰੇ ਆਈ ਨਵੀਂ ਅਪਡੇਟ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਪੰਜਾਬ ਦੇ ਤੀਹ ਲੱਖ ਪਰਿਵਾਰਾਂ ਬਾਰੇ ਆਈ ਵੱਡੀ ਖਬਰ, ਇਹਨਾਂ ਲੋਕਾਂ ਦੇ ਕੱਟ ਸਕਦੇ ਹਨ ਰਾਸ਼ਨ ਕਾਰਡ। ਪੰਜ ਅਗਸਤ ਨੂੰ ਹੋਵੇਗਾ ਸ਼੍ਰੋਮਣੀ ਕਮੇਟੀ ਦਾ ਵਿਸ਼ੇਸ਼ ਇਜਲਾਸ, ਪੰਥਕ ਮਾਮਲਿਆਂ ਨੂੰ ਲੈ ਕੇ ਹੋ ਸਕਦੇ ਹਨ ਵੱਡੇ ਫੈਸਲੇ। ਪੰਜਾਬ ਵਿੱਚ ਜ਼ਮੀਨ ਦੀ ਰਜਿਸਟਰੀ ਕਰਵਾਉਣ ਵਾਲੇ ਲੋਕਾਂ ਲਈ ਆਈ ਨਵੀਂ ਖਬਰ, ਪੰਜਾਬ ਸਰਕਾਰ ਨੇ ਚੁੱਕਿਆ ਵੱਡਾ ਕਦਮ। ਪੰਜਾਬ ਵਿੱਚ ਪੰਦਰਾਂ, ਸੋਲਾਂ ਅਤੇ ਸਤਾਰਾਂ ਨੂੰ ਰਹੇਗੀ ਸਰਕਾਰੀ ਛੁੱਟੀ, ਤਿੰਨ ਦਿਨ ਬੰਦ ਰਹਿਣਗੇ ਸਕੂਲ ਅਤੇ ਕਾਲਜ। ਪੰਜਾਬ ਵਿਧਾਨ ਸਭਾ ਦਾ ਇਜਲਾਸ ਚੱਲ ਰਿਹਾ ਹੈ ਅਤੇ ਅੱਜ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਤੀਜੇ ਦਿਨ ਸਰਕਾਰ ਬੇਅਦਬੀ ਮਾਮਲਿਆਂ ਤੇ ਸਖਤ ਸਜ਼ਾ ਵਿਵਸਥਾ ਲਈ ਬਿੱਲ ਲਿਆ ਸਕਦੀ ਹੈ। ਇਸ ਤੋਂ ਪਹਿਲਾਂ ਕਈ ਚਰਚਾਵਾਂ ਹਨ ਕਿ ਇਸ ਦੀ ਸਜ਼ਾ ਕੀ ਹੋਵੇਗੀ। ਕਈ ਸਿੱਖ ਆਗੂਆਂ ਤੇ ਹਸਤੀਆਂ ਨੇ ਇਸ ਮਾਮਲੇ ਵਿੱਚ ਮੌਤ ਦੀ ਸਜ਼ਾ ਦੇਣ ਦੀ ਮੰਗ ਕੀਤੀ ਹੈ। ਸਰਕਾਰ ਦਾ ਕਹਿਣਾ ਹੈ ਕਿ ਇਸ ਸੰਬੰਧੀ ਪਹਿਲਾਂ ਵੀ ਕਈ ਧਾਰਾਵਾਂ ਹਨ, ਪਰ ਮੁਲਜ਼ਮ ਇਸ ਦੇ ਬਾਵਜੂਦ ਸ਼ਰੇਆਮ ਘੁੰਮਦੇ ਹਨ। ਸਰਕਾਰ ਇਸ ਤੇ ਸਖਤ ਕਾਨੂੰਨ ਲਿਆਏਗੀ ਤਾਂ ਜੋ ਮੁਲਜ਼ਮਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਦੋ ਦਿਨਾਂ ਲਈ ਵਧਾ ਦਿੱਤਾ ਗਿਆ ਹੈ। ਦੋ ਰੋਜ਼ਾ ਵਿਸ਼ੇਸ਼ ਇਜਲਾਸ ਪਹਿਲਾਂ ਸ਼ੁੱਕਰਵਾਰ ਨੂੰ ਖਤਮ ਹੋਣਾ ਸੀ। ਇਜਲਾਸ ਦੇ ਦੂਜੇ ਦਿਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਰਿਪੋਰਟ ਪੇਸ਼ ਕਰਦਿਆਂ ਵਿਧਾਨ ਸਭਾ ਸੈਸ਼ਨ ਨੂੰ ਦੋ ਦਿਨਾਂ ਲਈ ਵਧਾ ਦਿੱਤਾ ਹੈ। ਹੁਣ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਅੱਜ ਅਤੇ ਕੱਲ੍ਹ ਨੂੰ ਵੀ ਚੱਲੇਗਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਅਕਾਲੀ ਆਗੂ ਬਿਕਰਮ ਮਜੀਠੀਆ ਦੇ ਵਕੀਲ ਵੱਲੋਂ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ ਕਿ ਉਹਨਾਂ ਨੂੰ ਜੇਲ੍ਹ ਵਿੱਚ ਮੁਕੱਦਮੇ ਅਧੀਨ ਸਜ਼ਾ ਯਾਫਤਾ ਕੈਦੀਆਂ ਤੋਂ ਵੱਖਰਾ ਰੱਖਿਆ ਜਾਣਾ ਚਾਹੀਦਾ ਹੈ। ਇਸ ਮੰਗ ਸੰਬੰਧੀ ਜੇਲ੍ਹ ਵਿੱਚ ਬੰਦ ਅਕਾਲੀ ਆਗੂ ਬਿਕਰਮ ਮਜੀਠੀਆ ਦੀ ਪਟੀਸ਼ਨ ਤੇ ਮੁੜ ਸੋਮਵਾਰ ਨੂੰ ਸੁਣਵਾਈ ਹੋਵੇਗੀ। ਇਹ ਪਟੀਸ਼ਨ ਸ਼ੁੱਕਰਵਾਰ ਨੂੰ ਦਾਇਰ ਕੀਤੀ ਗਈ ਸੀ, ਜਿਸ ਤੇ ਮੋਹਾਲੀ ਅਦਾਲਤ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਬਿਕਰਮ ਮਜੀਠੀਆ ਨੇ ਆਪਣੀ ਪਟੀਸ਼ਨ 'ਚ ਕਿਹਾ ਕਿ ਉਹ ਐਸ ਤਿੰਨ ਯਾਨੀ ਕਿ ਔਰੇਂਜ ਸ਼੍ਰੇਣੀ ਵਿੱਚ ਆਉਂਦੇ ਹਨ, ਜਿਸ ਤਹਿਤ ਉਹਨਾਂ ਨੂੰ ਇੱਕ ਵੱਖਰੀ ਬੈਰਕ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਬਿਕਰਮ ਮਜੀਠੀਆ ਇਸ ਸਮੇਂ ਨਾਭਾ ਜੇਲ੍ਹ ਵਿੱਚ ਬੰਦ ਹਨ। ਬਿਕਰਮ ਮਜੀਠੀਆ ਦੇ ਵਕੀਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਸ ਬੈਰਕ ਵਿੱਚ ਉਹ ਬੰਦ ਹਨ, ਉੱਥੇ ਨੌ ਬੰਦੇ ਹੋਰ ਹਨ ਅਤੇ ਨਾਭਾ ਜੇਲ੍ਹ ਵਿੱਚ ਸਾਰੇ ਗੈਂਗਸਟਰ ਹਨ। ਵਕੀਲ ਨੇ ਕਿਹਾ ਕਿ ਮਜੀਠੀਆ ਨੂੰ ਵੱਖਰੀ ਬੈਰਕ ਦਿੱਤੀ ਜਾਣੀ ਚਾਹੀਦੀ ਹੈ ਤੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਇਸ ਲਈ ਬਿਕਰਮ ਮਜੀਠੀਆ ਵੱਲੋਂ ਕੋਰਟ ਦਾ ਰੁਖ ਕਰਕੇ ਸਿਕਿਉਰਿਟੀ ਦੇ ਤੌਰ ਤੇ ਵੱਖਰੀ ਬੈਰਕ ਦੀ ਮੰਗ ਕੀਤੀ ਗਈ ਹੈ। ਹੋਰ ਜਾਣਕਾਰੀ ਦਿੰਦਿਆਂ ਵਕੀਲ ਨੇ ਦੱਸਿਆ ਕਿ ਨਾਭਾ ਜੇਲ੍ਹ ਵਿੱਚ ਮਜੀਠੀਆ ਨੂੰ ਔਰੇਂਜ ਕੈਟਾਗਰੀ ਵਿੱਚ ਰੱਖਿਆ ਗਿਆ ਹੈ, ਜਿਸ ਤਹਿਤ ਸੁਰੱਖਿਆ ਦਿੱਤੀ ਜਾਂਦੀ ਹੈ, ਕਿਉਂਕਿ ਬਿਕਰਮ ਮਜੀਠੀਆ ਨੂੰ ਅੰਦਰ ਖਤਰਾ ਹੋ ਸਕਦਾ ਹੈ। ਪਰ ਬਿਕਰਮ ਮਜੀਠੀਆ ਦੀ ਬੈਰਕ ਵਿੱਚ ਨੌ ਵਿਅਕਤੀ ਹੋਰ ਸ਼ਿਫਟ ਕੀਤੇ ਗਏ ਹਨ। ਇਸ ਤੇ ਵਕੀਲ ਨੇ ਸਵਾਲ ਖੜ੍ਹੇ ਕੀਤੇ ਹਨ। ਹੁਣ ਇਸ ਮਾਮਲੇ ਵਿੱਚ ਅੱਜ ਮੁੜ ਤੋਂ ਸੁਣਵਾਈ ਹੋਵੇਗੀ ਅਤੇ ਪੰਜਾਬ ਸਰਕਾਰ ਵੱਲੋਂ ਜਵਾਬ ਦਾਖਲ ਕੀਤਾ ਜਾਵੇਗਾ। ਪੰਜਾਬ ਵਿਧਾਨ ਸਭਾ ਦਾ ਇਜਲਾਸ ਚੱਲ ਰਿਹਾ ਹੈ ਅਤੇ ਅੱਜ ਇਜਲਾਸ ਤੋਂ ਪਹਿਲਾਂ ਪੰਜਾਬ ਕੈਬਨਿਟ ਦੇ ਵੱਲੋਂ ਮੀਟਿੰਗ ਸੱਦੀ ਗਈ ਹੈ। ਇਹ ਮੀਟਿੰਗ ਅੱਜ ਗਿਆਰਾਂ ਵਜੇ ਮੁੱਖ ਮੰਤਰੀ Bhagwant Mann ਦੀ ਅਗਵਾਈ ਵਿੱਚ ਹੋਵੇਗੀ ਅਤੇ ਇਸ ਮੀਟਿੰਗ ਵਿੱਚ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਤੋਂ ਪਹਿਲਾਂ ਕਈ ਵੱਡੇ ਮੁੱਦਿਆਂ ਤੇ ਚਰਚਾ ਕੀਤੀ ਜਾ ਸਕਦੀ ਹੈ ਅਤੇ ਇਸ ਮੀਟਿੰਗ ਵਿੱਚ ਬੇਅਦਬੀ ਦੇ ਮੁੱਦੇ ਤੇ ਵੀ ਚਰਚਾ ਹੋ ਸਕਦੀ ਹੈ ਤੇ ਪੰਜਾਬ ਸਰਕਾਰ ਵੱਲੋਂ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵੱਡੇ ਐਲਾਨ ਕੀਤੇ ਸਨ, ਜਿਨ੍ਹਾਂ ਵਿੱਚ ਮੁਫਤ ਇਲਾਜ, ਮਹਿਲਾ ਸਰਪੰਚਾਂ ਲਈ ਟ੍ਰੇਨਿੰਗ ਕੈਂਪ ਅਤੇ ਸੀ I S F ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਸੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਨਸ਼ੇ ਦੇ ਮੁੱਦੇ ਤੇ ਬੋਲਦੇ ਹੋਏ ਕਿਹਾ ਕਿ ਖੇਡਾਂ ਹੀ ਡਰੱਗ ਦਾ ਬਦਲ ਹੋ ਸਕਦੀਆਂ ਹਨ। ਸਰੀਰ ਨਾਲ ਪਿਆਰ ਹੋਵੇਗਾ ਤਾਂ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ। ਨੌਜਵਾਨਾਂ ਨੂੰ ਨਸ਼ੇ ਤੋਂ ਹਟਾਉਣ ਲਈ ਉੱਤਮ ਦਰਜੇ ਦੇ ਮੈਦਾਨ ਬਣਾਏ ਜਾਣਗੇ। ਖਿਡਾਰੀਆਂ ਨੂੰ ਲੈ ਕੇ ਵੱਡਾ ਐਲਾਨ ਕਰਦੇ ਹੋਏ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਖਿਡਾਰੀਆਂ ਦੀ ਨਰਸਰੀ ਤਿਆਰ ਕੀਤੀ ਜਾਵੇਗੀ। ਦੇਸ਼ ਲਈ ਖੇਡ ਚੁੱਕੇ ਖਿਡਾਰੀਆਂ ਨੂੰ ਕੋਚ ਨਿਯੁਕਤ ਕਰਾਂਗੇ। ਸੀਐਮ Bhagwant Mann ਨੇ ਕਿਹਾ ਕਿ ਇਸ ਸਮੇਂ ਕ੍ਰਿਕਟ, ਹਾਕੀ ਅਤੇ ਫੁੱਟਬਾਲ ਦੇ ਕਪਤਾਨ ਪੰਜਾਬੀ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਨੇ ਦੇਸ਼ ਨੂੰ ਅਦਭੁਤ ਖਿਡਾਰੀ ਦਿੱਤੇ ਹਨ। ਪੰਜਾਬ ਦੇ ਕੋਲ ਬੇਹੱਦ ਟੈਲੈਂਟ ਹੈ, ਉਹਨਾਂ ਨੂੰ ਹੋਰ ਮੌਕੇ ਮਿਲਣੇ ਚਾਹੀਦੇ ਹਨ। ਉਹਨਾਂ ਕਿਹਾ ਕਿ ਅਸੀਂ ਖਿਡਾਰੀਆਂ ਨੂੰ ਓਲੰਪਿਕ ਜਾਂ ਹੋਰ ਵਰਲਡ ਦੀਆਂ ਖੇਡਾਂ ਦੀ ਤਿਆਰੀ ਲਈ ਵੀ ਲੱਖਾਂ ਰੁਪਏ ਦਿੰਦੇ ਹਾਂ। ਜਿੱਤਣਾ ਭਾਵੇਂ ਨਾ ਜਿੱਤਣਾ, ਇਹ ਬਾਹਰ ਦੀ ਗੱਲ ਹੁੰਦੀ ਹੈ। ਇਸ ਦੇ ਨਾਲ ਹੀ ਸੀਐਮ Bhagwant Mann ਨੇ ਕਿਹਾ ਕਿ ਚਾਰ ਹਜ਼ਾਰ ਮਾਡਰਨ ਗਰਾਊਂਡ ਪਿੰਡਾਂ ਵਿੱਚ ਵੇਖਣ ਨੂੰ ਮਿਲਣਗੇ। ਤਿੰਨ ਹਜ਼ਾਰ ਤਰਾਸੀ ਮੈਦਾਨਾਂ ਤੇ ਕੰਮ ਸ਼ੁਰੂ ਹੋ ਚੁੱਕਾ ਹੈ। ਹੋਟਲ ਤੇ ਟ੍ਰੇਨਿੰਗ ਦੀ ਵਿਵਸਥਾ ਵੀ ਕੀਤੀ ਜਾਵੇਗੀ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਅਬੋਹਰ ਦੇ ਕੱਪੜਾ ਵਪਾਰੀ ਸੰਜੇ ਵਰਮਾ ਦੀ ਯਾਦ ਵਿੱਚ ਸਮਾਰੋਹ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ Bhagwant Mann ਦੇ ਸ਼ਾਸਨ ਵਿੱਚ ਪੰਜਾਬ ਪੂਰੀ ਤਰ੍ਹਾਂ ਅਰਾਜਕਤਾ ਵਾਲਾ ਸੂਬਾ ਹੈ। ਪ੍ਰਤਾਪ ਸਿੰਘ ਬਾਜਵਾ ਨੇ ਸਵਾਲ ਪੁੱਛਦਿਆਂ ਕਿਹਾ ਕਿ ਮੁੱਖ ਮੰਤਰੀ Bhagwant Mann ਕਿੱਥੇ ਹਨ?
ਅਤੇ ਗ੍ਰਹਿ ਮੰਤਰੀ ਕਿੱਥੇ ਹੈ? ਉਸ ਦੀ ਚੁੱਪ ਨਾ ਸਿਰਫ਼ ਸ਼ਰਮਨਾਕ ਹੈ, ਇਹ ਅਪਰਾਧਿਕ ਲਾਪਰਵਾਹੀ ਵੀ ਹੈ। ਆਪ ਨੇ ਸੂਬੇ ਨੂੰ ਗੈਂਗਸਟਰਾਂ ਦੇ ਹਵਾਲੇ ਕਰ ਦਿੱਤਾ ਹੈ। ਨਸ਼ਾ ਤਸਕਰਾਂ, ਜਬਰੀ ਵਸੂਲੀ ਕਰਨ ਵਾਲੇ ਅਤੇ ਕਾਤਲ ਸਰਕਾਰ ਚਲਾ ਰਹੇ ਹਨ, ਜਦਕਿ ਪੰਜਾਬ ਪੁਲਿਸ ਮੂਕ ਦਰਸ਼ਕ ਬਣੀ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਨੇ Bhagwant Mann ਸਰਕਾਰ ਤੇ ਵਿਧਾਨ ਸਭਾ ਵਿੱਚ ਜਵਾਬਦੇਹੀ ਤੋਂ ਬਚਣ ਦਾ ਦੋਸ਼ ਲਾਇਆ ਅਤੇ ਕਾਨੂੰਨ ਵਿਵਸਥਾ ਦੇ ਸੰਕਟ ਤੇ ਚਰਚਾ ਦੀ ਇਜਾਜ਼ਤ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਹੈ। ਉਹ ਕੀ ਲੁਕੋ ਰਹੇ ਹਨ? ਉਹ ਜਾਂਚ ਤੋਂ ਕਿਉਂ ਡਰਦੇ ਹਨ? ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕਾਂਗਰਸ ਨੇ ਗ੍ਰਹਿ ਮੰਤਰੀ ਵਜੋਂ ਆਪਣੀ ਡਿਊਟੀ ਨਿਭਾਉਣ ਵਿੱਚ ਅਸਫਲ ਰਹਿਣ ਲਈ ਮੁੱਖ ਮੰਤਰੀ Bhagwant Mann ਦੇ ਅਸਤੀਫੇ ਅਤੇ ਸੰਜੇ ਵਰਮਾ ਦੇ ਕਤਲ ਦੀ ਹਾਈ ਕੋਰਟ ਦੀ ਨਿਗਰਾਨੀ ਹੇਠ ਨਿਆਂਇਕ ਜਾਂਚ, ਕਾਨੂੰਨ ਵਿਵਸਥਾ ਅਤੇ ਕਾਰੋਬਾਰੀ ਭਾਈਚਾਰੇ ਦੀ ਸੁਰੱਖਿਆ ਨੂੰ ਸਮਰਪਿਤ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਕਰਵਾਉਣ ਦੀ ਮੰਗ ਕੀਤੀ ਹੈ। ਪੰਜਾਬ ਭਰ ਦੇ ਸਰਕਾਰੀ ਸਕੂਲਾਂ ਵਿੱਚ ਏਸੀ ਲੱਗਣਗੇ। ਹੁਣ ਸਕੂਲੀ ਬੱਚਿਆਂ ਨੂੰ ਗਰਮੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਦੀ ਸ਼ੁਰੂਆਤ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਹਲਕਾ ਮਲੋਟ ਦੇ ਪਿੰਡ ਰਾਮਨਗਰ ਸੌਕੇ ਦੇ ਮਿਡਲ ਸਕੂਲ ਵਿੱਚ ਨਵੇਂ ਏਸੀ ਦੇ ਉਦਘਾਟਨ ਅਤੇ ਛੇ ਦੇ ਕਰੀਬ ਦੋ ਸਕੂਲਾਂ ਵਿੱਚ ਏਸੀ ਲਾਏ ਗਏ ਸਨ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਮੈਂ ਐਲਾਨ ਕੀਤਾ ਸੀ ਕਿ ਸ਼ਹਿਰ ਮਲੋਟ ਦੇ ਸਾਰੇ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਲਈ ਏਸੀ ਲਾਏ ਜਾਣਗੇ। ਇਸ ਨੂੰ ਦੇਖਦੇ ਹੋਏ ਪਿੰਡ ਦੇ ਲੋਕਾਂ ਨੇ ਵੀ ਕਿਹਾ ਕਿ ਅਸੀਂ ਕਿਉਂ ਪਿੱਛੇ ਰਹੀਏ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਇਸ ਕੰਮ ਦੀ ਸ਼ੁਰੂਆਤ ਕਰਦੇ ਹੋਏ ਅੱਜ ਇਸ ਪਿੰਡ ਦੇ ਸਕੂਲ ਵਿੱਚ ਛੇ ਨਵੇਂ ਏਸੀ ਲਾਏ ਗਏ ਹਨ। ਮੇਰੀ ਪੂਰੇ ਪੰਜਾਬ ਦੇ ਵਿਧਾਇਕਾਂ ਅਤੇ ਪੰਚਾਇਤਾਂ ਨੂੰ ਅਪੀਲ ਹੈ ਕਿ ਉਹ ਵੀ ਆਪਣੇ ਪਿੰਡਾਂ ਦੇ ਸਕੂਲਾਂ ਵਿੱਚ ਅਜਿਹੇ ਕਦਮ ਚੁੱਕਣ। ਪੰਜਾਬ ਵਿੱਚ ਮਾਨਸੂਨ ਨੇ ਰਫ਼ਤਾਰ ਫੜਨੀ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਲਈ ਮੌਸਮ ਵਿਭਾਗ ਵੱਲੋਂ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਮੁਤਾਬਿਕ ਪੰਜਾਬ ਵਿੱਚ ਕੁਝ ਥਾਵਾਂ ਤੇ ਹਲਕੀ ਬਾਰਿਸ਼ ਹੋ ਸਕਦੀ ਹੈ ਅਤੇ ਕੁਝ ਥਾਵਾਂ ਤੇ ਗਰਜ ਤੂਫਾਨ ਦੇ ਨਾਲ ਭਾਰੀ ਬਾਰਿਸ਼ ਹੋ ਸਕਦੀ ਹੈ। ਮੌਸਮ ਸੰਬੰਧੀ ਤਾਜ਼ਾ ਕੀਤੀ ਗਈ ਭਵਿੱਖਬਾਣੀ ਮੁਤਾਬਿਕ ਪੰਜਾਬ ਦੇ ਅੱਧੇ ਤੋਂ ਵੱਧ ਜ਼ਿਲ੍ਹਿਆਂ ਵਿੱਚ ਮੀਂਹ ਪੈ ਸਕਦਾ ਹੈ। ਚੰਡੀਗੜ੍ਹ ਸਮੇਤ ਪੰਜਾਬ ਦੇ ਉੱਨੀ ਜ਼ਿਲ੍ਹਿਆਂ ਵਿੱਚ ਮੌਸਮ ਦੀ ਤਬਦੀਲੀ ਵੇਖਣ ਨੂੰ ਮਿਲੇਗੀ। ਮਾਨਸਾ, ਸੰਗਰੂਰ, ਪਟਿਆਲਾ, ਮੋਹਾਲੀ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਲੁਧਿਆਣਾ, ਚੰਡੀਗੜ੍ਹ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਜਲੰਧਰ, ਤਰਨਤਾਰਨ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਹੁਸ਼ਿਆਰਪੁਰ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਵਿੱਚ ਹਲਕੇ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਪੰਜਾਬ ਦੇ ਤੀਹ ਲੱਖ ਦੇ ਕਰੀਬ ਪਰਿਵਾਰਾਂ ਲਈ ਵੱਡੇ ਖਤਰੇ ਦੀ ਘੰਟੀ ਹੈ। ਦਰਅਸਲ ਸਰਕਾਰ ਵੱਲੋਂ ਸੂਬੇ ਦੇ ਸਮਾਰਟ ਰਾਸ਼ਨ ਕਾਰਡ ਧਾਰਕਾਂ ਨੂੰ ਈ ਕੇ ਵਾਈ ਸੀ ਕਰਵਾਉਣ ਦੀ ਅਪੀਲ ਕੀਤੀ ਗਈ ਹੈ ਅਤੇ ਜਿਨ੍ਹਾਂ ਪਰਿਵਾਰਾਂ ਨੇ ਇਕੱਤੀ ਅਗਸਤ ਤੱਕ ਇਹ ਨਾ ਕਰਵਾਈ ਤਾਂ ਫਿਰ ਉਹਨਾਂ ਦਾ ਰਾਸ਼ਨ ਕਾਰਡ ਕੱਟਿਆ ਜਾ ਸਕਦਾ ਹੈ। ਇਹਨਾਂ ਲਾਭਪਾਤਰੀਆਂ ਦੀ ਈ ਕੇ ਵਾਈ ਸੀ ਪਿਛਲੇ ਸਾਲ ਜੂਨ ਮਹੀਨੇ ਤੋਂ ਸ਼ੁਰੂ ਹੋਈ ਸੀ ਅਤੇ ਮਾਰਚ ਦੋ ਹਜ਼ਾਰ ਪੱਚੀ ਤੱਕ ਡੈਡਲਾਈਨ ਸੀ, ਜਿਸ ਵਿੱਚ ਡੈਡਲਾਈਨ ਸੀ ਜਿਸ ਵਿੱਚ ਤੀਹ ਅਪ੍ਰੈਲ ਤੱਕ ਵਾਧਾ ਕੀਤਾ ਗਿਆ ਹੈ। ਫਿਰ ਇਹ ਤਰੀਕ ਤੀਹ ਜੂਨ ਅਤੇ ਇਸ ਤੋਂ ਬਾਅਦ ਸੱਤ ਜੁਲਾਈ ਤੱਕ ਵਧਾਈ ਗਈ ਸੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੰਤਰੀ ਨੇ ਦੱਸਿਆ ਕਿ ਹੁਣ ਅਸੀਂ ਫਿਰ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਤਰੀਕ ਨੂੰ ਇਕੱਤੀ ਅਗਸਤ ਤੱਕ ਵਧਾਇਆ ਜਾਵੇ ਤਾਂ ਜੋ ਕੋਈ ਵੀ ਲਾਭਪਾਤਰੀ ਅਨਾਜ ਤੋਂ ਵਾਂਝਾ ਨਾ ਰਹੇ। ਮੰਤਰੀ ਕਟਾਰੂਚੱਕ ਨੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਡਿਪੂ 'ਤੇ ਜਾ ਕੇ ਜਾਂ ਆਪਣੇ ਘਰ ਬੈਠੇ ਮੋਬਾਈਲ 'ਤੇ ਈ ਕੇ ਵਾਈ ਸੀ ਜ਼ਰੂਰ ਕਰਵਾਉਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਖਤ ਸਾਹਿਬਾਨ ਦੀ ਮਰਿਆਦਾ ਸੰਬੰਧੀ ਵਿਚਾਰ ਕਰਨ ਲਈ ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਵਿਸ਼ੇਸ਼ ਇਜਲਾਸ ਪੰਜ ਅਗਸਤ ਨੂੰ ਬੁਲਾਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਦੱਸਿਆ ਕਿ ਇਹ ਵਿਸ਼ੇਸ਼ ਇਜਲਾਸ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਵਿੱਚ ਹੋਵੇਗਾ, ਜਿਸ ਸੰਬੰਧੀ ਮੈਂਬਰ ਸਾਹਿਬਾਨ ਨੂੰ ਬੀਤੀ ਗਿਆਰਾਂ ਜੁਲਾਈ ਨੂੰ ਪੱਤਰ ਜਾਰੀ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਇਹ ਇਜਲਾਸ ਪੰਜ ਅਗਸਤ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਬਾਅਦ ਦੁਪਹਿਰ ਇੱਕ ਵਜੇ ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਬੁਲਾਇਆ ਗਿਆ ਹੈ, ਜਿਸ ਵਿੱਚ ਤਖਤ ਸਾਹਿਬਾਨ ਦੀ ਮਰਿਆਦਾ ਬਾਰੇ ਚਰਚਾ ਹੋਵੇਗੀ। ਪੰਜਾਬ ਵਿੱਚ ਇਕੱਠੇ ਤਿੰਨ ਦਿਨ ਛੁੱਟੀਆਂ ਆ ਰਹੀਆਂ ਹਨ। ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ ਛੁੱਟੀਆਂ ਦੇ ਕੈਲੰਡਰ ਮੁਤਾਬਿਕ ਪੰਦਰਾਂ, ਸੋਲਾਂ ਅਤੇ ਸਤਾਰਾਂ ਅਗਸਤ ਨੂੰ ਸਰਕਾਰੀ ਛੁੱਟੀ ਰਹੇਗੀ, ਯਾਨੀ ਕਿ ਸ਼ੁੱਕਰਵਾਰ, ਸ਼ਨੀਵਾਰ ਅਤੇ ਫਿਰ ਐਤਵਾਰ ਹੋਣ ਕਾਰਨ ਸਕੂਲ, ਕਾਲਜ ਅਤੇ ਸਰਕਾਰੀ ਦਫ਼ਤਰ ਬੰਦ ਰਹਿਣਗੇ। ਇੱਥੇ ਦੱਸ ਦਈਏ ਕਿ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਮੌਕੇ ਰਾਸ਼ਟਰੀ ਛੁੱਟੀ ਰਹੇਗੀ। ਅਗਲੇ ਦਿਨ ਸੋਲਾਂ ਅਗਸਤ ਯਾਨੀ ਕਿ ਸ਼ਨੀਵਾਰ ਨੂੰ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾਵੇਗਾ, ਜੋ ਕਿ ਕਈ ਥਾਵਾਂ 'ਤੇ ਜਨਤਕ ਛੁੱਟੀ ਰਹੇਗੀ।
ਵਿਕਰਮ ਵਿਕਰਮ ਮਜੀਠੀਆ ਨੂੰ ਤੁਹਾਡੀ ਜੇਲ੍ਹ ਦੇ ਬੈਰਕ ਪਸੰਦ ਨਹੀਂ
ਦੇਖੋ, ਕਿੰਨੀਆਂ ਕਿੰਨੀਆਂ ਵਧੀਆ ਗੱਲਾਂ ਚੱਲ ਰਹੀਆਂ, ਫੇਰ ਵਿਕਰਮਜੀਤ ਮਜੀਠੀਆ। ਯਾਰ, ਨਾ ਵਿਕਰਮਜੀਤ ਦਾ ਕਬੱਡੀ ਨਾਲ ਸੰਬੰਧ ਹੈ, ਨਾ ਖੇਡਾਂ ਨਾਲ ਸੰਬੰਧ ਹੈ, ਨਾ ਸਰੀਰਾਂ ਨਾਲ ਸੰਬੰਧ ਹੈ। ਉਹਨਾਂ ਤੋਂ ਬਚਾਉਣ ਵਾਸਤੇ ਖੇਡਾਂ ਸ਼ੁਰੂ ਕਰ ਰਹੇ ਹਾਂ।
ਸਰ, ਲਾਰੈਂਸ ਨੂੰ ਲੈ ਕੇ ਜਵਾਬ ਦਿੱਤਾ।
ਤੁਹਾਡੇ ਪੁਰਾਣੇ ਸਾਥੀ ਪਾਰਟੀ ਤੋਂ ਕਾਫੀ ਐਲੀਗੇਸ਼ਨ ਲਗਾਏ ਵੀ
ਉਹ ਕਹਿੰਦੇ ਕਿ
ਮੈਂ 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 ਇਸ ਮੁੱਦੇ ਨੂੰ ਡਾਈਵਰਟ ਨਹੀਂ ਕਰਨਾ ਚਾਹੁੰਦਾ। ਤੁਹਾਡੇ ਸਵਾਲ ਨੇ ਆ ਐਂ ਕਹਿ ਰਹੇ ਜੀ, ਆ ਐਂ ਕਹਿ ਰਹੇ ਜੀ, ਆ ਐਂ ਕਹਿ ਰਹੇ ਜੀ, ਠੀਕ ਹੈ ਨਾ? ਬੇਰੁਜ਼ਗਾਰੀ ਬਾਰੇ ਸਵਾਲ ਪੁੱਛ ਲਓ।
ਉਹ ਕਹਿੰਦੇ ਪੰਜਾਬ ਦੀ
ਨਹੀਂ, ਤੁਸੀਂ ਬੇਰੁਜ਼ਗਾਰੀ ਬਾਰੇ ਕਿਉਂ ਨਹੀਂ ਪੁੱਛਦੇ ਵੀ ਪੰਜਾਬ 'ਚ ਕਿੰਨੀ ਬੇਰੁਜ਼ਗਾਰੀ ਹੈ, ਕਿੰਨੀ ਨੌਕਰੀ ਦਿੱਤੀਆਂ? ਤੁਸੀਂ ਇਹ ਕਿਉਂ ਨਹੀਂ ਪੁੱਛਦੇ ਧਰਤੀ ਦਾ ਪਾਣੀ ਉੱਪਰ ਆ ਗਿਆ ਜਾਂ ਧਰਤੀ ਦਾ ਪਾਣੀ ਥੱਲੇ ਚਲਾ ਗਿਆ? ਰਵਨੀਤ ਬਿੱਟੂ ਐਂ ਕਹਿ ਰਿਹਾ ਜੀ, ਖਹਿਰਾ ਐਂ ਕਹਿ ਰਿਹਾ ਜੀ, ਬਾਜਵਾ ਐਂ ਕਹਿ ਰਿਹਾ ਜੀ। ਕੱਲ ਕੀ ਕਿਹਾ ਪਰਸੋਂ ਬਾਜਵਾ ਨੇ? ਕੀ ਕਰਾ ਲਿਆ ਫਿਰ ਉਹਨੇ? ਜਦੋਂ ਗੱਲ ਤਾਂ ਪਾਣੀਆਂ ਦੀ ਚੱਲੀ ਜਾਂਦੀ, ਉਹ ਉਵੇਂ ਬੋਲੀ ਜਾਂਦੇ ਰਹਿੰਦੇ। ਸੋ ਥੋੜੇ ਨਾ ਸਵਾਲ ਆਪਣੇ ਪਬਲਿਕ ਨਾਲ ਰਿਲੇਟਡ ਕਰ ਲਓ ਪਲੀਜ਼। ਉਹ ਉਹ ਚਾਰ ਪੰਜ ਪਿੰਡਾਂ ਬਾਅਦ ਇੱਕ ਹੋ ਜੂਗੀ ਨਰਸਰੀ ਦਾ ਮਤਲਬ ਉੱਥੇ ਆ ਕੇ ਖੇਡਣਗੇ, ਉੱਥੇ ਖੁਰਾਕ ਵੀ ਮਿਲੂਗੀ ਉਹਨਾਂ ਨੂੰ, ਉਹਨਾਂ ਲਈ ਡਾਈਟ ਵੀ ਹੋਊਗੀ, ਹਰ ਰੋਜ਼ ਖੇਡਣਗੇ, ਇਨਡੋਰ ਗੇਮਾਂ ਵੀ ਹੋਣਗੀਆਂ, ਆਊਟਡੋਰ ਗੇਮਾਂ ਵੀ ਹੋਣਗੀਆਂ। ਇਹ ਹਾਂ, ਨਰਸਰੀਜ਼ ਹੋਰ ਸਮਝ ਲਓ, ਨਰਸਰੀਜ਼ ਤਾਂ ਇੱਕ ਹੋ ਗਈ ਆ ਕਿ ਇੱਕ ਇਨਡੋਰ ਫੈਸਿਲਿਟੀ ਹੋ ਗਈ, ਉਹਨਾਂ ਦੇ ਰਹਿਣ ਨੂੰ ਹੋਸਟਲ ਹੋ ਗਿਆ, ਅੰਦਰ ਮੈਸ ਹੋ ਗਈ ਹੈ ਨਾ, ਕੋਚਸ ਵੀ ਹੋ ਗਏ, ਗਰਾਊਂਡ ਤਾਂ ਚਲੋ ਹੋਣਗੇ, ਜਿਵੇਂ ਅਸੀਂ ਹੁਣੇ ਬਲਟਨ ਪਾਰਕ ਚ ਕਰਕੇ ਆਏ ਹਾਂ।
ਸੋ ਐਸੇ ਤਰ੍ਹਾਂ ਹੀ ਅਸੀਂ ਆਹ ਗਰਾਊਂਡ, ਆ ਜਿਹੜੇ ਓਪਨ ਗਰਾਊਂਡ ਨੇ, ਜਿਹੜੇ ਆਪਾਂ ਆਮ ਤੌਰ ਤੇ ਹਰੇਕ ਪਿੰਡ ਸ਼ੁਰੂ ਹੀ ਗਰਾਊਂਡ ਨਾਲ ਹੁੰਦਾ ਵੀ ਇੱਥੇ ਟੂਰਨਾਮੈਂਟ ਹੁੰਦਾ ਜੀ ਸਾਡੇ, ਬਾਅਦ ਚ ਉਹ ਬਾਅਦ ਚ ਉਹ ਜਿਹੜਾ ਗਰਾਊਂਡ ਹੈ, ਟੂਰਨਾਮੈਂਟ ਤਾਂ ਤਿੰਨ ਚਾਰ ਦਿਨ ਦਾ ਹੁੰਦਾ, ਬਾਅਦ ਦੇ ਵਿੱਚ ਉਹ ਗਰਾਊਂਡ ਮੱਝਾਂ ਬੈਠੀਆਂ ਨੇ, ਅਵਾਰਾ ਪਸ਼ੂ ਬੈਠੇ ਆ, ਤੂੜੀ ਵਾਲੀਆਂ ਟਰਾਲੀਆਂ ਖੜੀਆਂ ਨੇ, ਹਨਾ, ਤੇ ਜਾਂ ਫਿਰ ਉੱਥੇ ਮਤਲਬ ਕਈ ਐਸੇ ਵੀ ਗਰਾਊਂਡ ਨੇ ਜਿੱਥੇ ਟੀਕੇ ਵੀ ਨਸ਼ੇ ਵਾਲੇ ਮਿਲਦੇ ਆ ਜਾਂ ਸਰਿੰਜਾਂ ਮਿਲਦੀਆਂ। ਇਹ ਨਾ ਹੋਣ, ਅਸੀਂ ਉਹਨਾਂ ਦੇ ਗਰਾਊਂਡਾਂ ਤੇ ਮਤਲਬ ਜਿਹੜੇ ਜਿਵੇਂ ਅਸੀਂ ਸਕੂਲਾਂ ਨੂੰ ਕਹਿੰਦੇ ਆ ਕਿ ਅਸੀਂ ਇੱਕ ਹਰੇਕ ਸਕੂਲ ਨੂੰ ਇੱਕ ਜਿਹੜਾ ਕੈਂਪਸ ਮੈਨੇਜਰ ਦੇਵਾਂਗੇ, ਅਸੀਂ ਗਰਾਊਂਡ ਮੈਨੇਜਰ।
Sir, sports sir sports department ਜ਼ਮੀਨ ਕਿੱਥੋਂ ਲੈ ਕੇ ਆਊਗਾ? ਕੀ ਪੰਚਾਇਤ ਤੋਂ
ਹਰੇਕ ਪਿੰਡ ਕੋਲੇ ਹਰੇਕ ਪਿੰਡ ਕੋਲੇ ਜ਼ਮੀਨ ਹੈਗੀ ਹੈ।
ਖਰੀਦੂਗਾ ਜਾਂ ਟ੍ਰਾਂਸਫਰ ਕਰਾਊਗਾ?
ਦੇਖੋ, ਹਰੇਕ ਪਿੰਡ ਕਹਿੰਦਾ ਸਾਡੇ ਪਿੰਡ ਸਟੇਡੀਅਮ ਬਣਾ ਦਿਓ। ਮੇਰੇ ਕੋਲੇ ਹਜ਼ਾਰਾਂ ਮੰਗ ਪੱਤਰ ਆਉਂਦੇ ਨੇ, ਸਾਡਾ ਸਟੇਡੀਅਮ ਬਣਾ ਦਿਓ। ਹਰੇਕ ਪਿੰਡ ਕੋਲੇ ਜਗ੍ਹਾ ਹੈਗੀ ਹੈ।
ਇਹ ਪੰਚਾਇਤ ਡਿਪਾਰਟਮੈਂਟ ਨੂੰ ਸਪੋਰਟਸ ਡਿਪਾਰਟਮੈਂਟ ਪੰਚਾਇਤ ਵੈਸੇ ਟ੍ਰਾਂਸਫਰ
ਮੈਂ ਕਿਹਾ ਜੀ ਪਿੰਡ ਕਹਿੰਦਾ ਸਾਡਾ ਸਟੇਡੀਅਮ ਬਣਾ ਦਿਓ, ਆਹ ਲਓ ਜੀ। ਮੈਂ ਕਿਹਾ ਲੋਕ ਵੈਸੇ ਵੀ ਦੇਣ ਨੂੰ ਤਿਆਰ ਨੇ, ਆਹ ਲਓ ਜੀ ਦੋ ਕਿੱਲੇ, ਇੱਥੇ ਸਟੇਡੀਅਮ ਬਣਾ ਦਿਓ। ਐਨ ਆਰ ਆਈ ਕਹਿੰਦੇ ਨੇ, ਐਨ ਆਰ ਆਈ ਦੀ ਆਫਰ ਨੇ ਕਿ ਸਾਡੇ ਪਿੰਡ ਸਟੇਡੀਅਮ ਬਣਾ ਦਿਓ।
ਬਜਟ ਕਿੰਨਾ ਕਰਵਾ?
ਪੰਚਾਇਤਾਂ ਜਿੱਥੇ ਪੰਚਾਇਤਾਂ ਕੋਲੇ ਪੰਚਾਇਤਾਂ ਕੋਲੇ, ਜਿੱਥੇ ਕੋਈ ਐਨ ਆਰ ਆਈ ਦੇਣਾ ਚਾਹੁੰਦਾ, ਕੋਈ ਦਾਨ ਕਰਨਾ ਚਾਹੁੰਦਾ ਵਲੰਟੀਅਰ, ਉਹ ਲੈ ਲਾਂਗੇ, ਜਿੱਥੇ ਖਰੀਦਣੀ ਪਈ ਖਰੀਦ ਲਾਂਗੇ। ਪਤਾ ਕੀ ਦੇਖੋ, ਪਤਾ ਕੀ ਹੋਇਆ, ਪਤਾ ਕੀ ਅਸੀਂ ਵੀ ਕਬੱਡੀ 'ਚ ਜਾਂਦੇ ਰਹੇ, ਮੈਂ ਪੈਂਤੀ ਕਿਲੋ ਦੀ ਟੀਮ 'ਚ ਜਾਂਦਾ ਰਿਹਾ। ਪਹਿਲਾਂ ਕਬੱਡੀ ਦੇ ਟੂਰਨਾਮੈਂਟਾਂ ਦੇ ਜੇ ਤੁਸੀਂ ਪੋਸਟਰ ਪੜੋਗੇ ਤਾਂ ਪੈਂਤੀ ਕਿਲੋ, ਸੈਂਤੀ ਕਿਲੋ, ਬਿਆਲੀ ਕਿਲੋ, ਸੰਤਾਲੀ ਕਿਲੋ, ਬਵੰਜਾ ਕਿਲੋ, ਸਤਵੰਜਾ ਕਿਲੋ, ਬਾਹਠ ਕਿਲੋ ਤੇ ਓਪਨ, ਆ ਇੰਨੀਆਂ ਕੈਟਾਗਰੀਆਂ ਸੀ। ਨਾਲ ਇਹ ਵੀ ਲਿਖਿਆ ਥੱਲੇ ਕਿ ਹਰੇਕ ਟੀਮ ਦੇ ਕੈਪਟਨ ਨੂੰ ਦੋ ਕਿਲੋ ਦੀ ਛੋਟ। ਤੁਲਦੇ ਸੀ ਪਹਿਲਾਂ ਮਤਲਬ ਕੰਡੇ ਤੇ ਜਾ ਕੇ, ਫਿਰ ਇੱਥੇ ਮੋਹਰ ਲੱਗਦੀ ਸੀ ਕਿ ਹਾਂ ਜੀ ਇਹਦਾ ਵੇਟ ਹੋ ਗਿਆ। ਉਹ ਖਤਮ ਹੀ ਹੋ ਗਿਆ ਜੀ। ਜਦੋਂ ਆ ਆ ਗਿਆ ਨਾ ਕਬੱਡੀ ਅਕੈਡਮੀਆਂ ਜਾਂ ਵੱਡੇ ਲੈਵਲ ਤੇ ਕਰਤੀ, ਉਹ ਜਵਾਕ ਕਿੱਧਰ ਜਾਣਗੇ ਪੈਂਤੀ ਕਿਲੋ ਵਾਲੇ? ਫਿਰ ਜਦੋਂ ਕੋਲ ਨਰਸਰੀ ਨਹੀਂ ਆਊਗੀ, ਪੈਂਤੀ ਵਾਲੇ, ਸੈਂਤੀ ਵਾਲੇ, ਬਿਆਲੀ ਵਾਲੇ ਖੇਡਣਗੇ ਹੀ ਨਹੀਂ। ਫਿਰ ਤੁਸੀਂ ਬਾਅਦ ਚ ਗਾਹਾਂ ਆਲ ਓਪਨ ਕਿਵੇਂ ਕਰਾ ਦੋਗੇ? ਹੁਣ ਤਾਂ ਟੂਰਨਾਮੈਂਟ ਇੱਕ ਦਿਨ ਦਾ ਰਹਿ ਗਿਆ ਜੀ, ਔਰ ਇੱਕ ਦਿਨ ਚ ਵੀ ਐਂ ਕਰਤਾ। ਪਹਿਲਾਂ ਵੋਟਰ ਸੂਚੀ ਦੇਖਦੇ ਸੀਗੇ, ਇਤਰਾਜ਼ ਫੀਸ ਭਰਦੇ ਸੀ ਪੰਦਰਾਂ ਰੁਪਏ ਵੀ ਜੀ ਇਹ ਪਲੇਅਰ ਇਸ ਇਸ ਪਿੰਡ ਦਾ ਨਹੀਂ ਹੈਗਾ। ਉਸ ਪਿੰਡ ਦੀ ਵੋਟਰ ਸੂਚੀ ਕੱਢ ਕੇ ਉਹਦਾ ਚੈੱਕ ਕੀਤਾ ਜਾਂਦਾ ਸੀ ਬਾਹਰਲਾ ਪਲੇਅਰ ਕਿਵੇਂ ਖੇਡ ਗਿਆ, ਪਿੰਡ ਦੀ ਹੀ ਟੀਮ। ਹੁਣ ਕੋਈ ਪਤਾ ਨਹੀਂ, ਕੋਈ ਇਧਰੋਂ ਖੇਡ ਗਿਆ, ਕੋਈ ਉਧਰੋਂ ਖੇਡ ਗਿਆ, ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਗਿਆ। ਸੋ ਅਸੀਂ ਅਸੀਂ ਚਾਹੁੰਦੇ ਹਾਂ, ਬੜੀ ਸੱਚੀ ਸੁੱਚੀ ਗੇਮ ਹੈ ਕਬੱਡੀ, ਗਰਾਊਂਡ 'ਚ ਸੌਹਾਂ ਕਿਉਂ ਖਾਣੀਆਂ ਪੈ ਰਹੀਆਂ ਨੇ ਜੀ ਮਿੱਟੀ ਦੀਆਂ? ਸਹੁੰ ਦਾ ਮਤਲਬ ਕਿ ਪਿੰਡ ਵਾਲੇ ਕਹਿੰਦੇ ਨੇ ਇਹਨੂੰ ਸਹੁੰ ਚੁਕਾਓ। ਕਾਰਨ ਸ਼ੱਕ ਹੋ ਗਿਆ ਕਿ ਰਲ ਕੇ ਖੇਡਦੇ, ਕਿਉਂਕਿ ਲੋਕ ਸਾਰੇ ਪਲੇਅਰਾਂ ਨੂੰ ਜਾਣਦੇ ਨੇ ਵੀ ਇਹ ਬੰਦਾ ਐਸੀ ਕੈਂਚੀ ਮਾਰਦਾ, ਜੇ ਇਹਨੇ ਗੁੱਟ ਫੜ ਲਿਆ ਇਹ ਛੱਡਦਾ ਨਹੀਂ, ਪਰ ਇਹਨੇ ਗੁੱਟ ਕਿਵੇਂ ਛੱਡਤਾ? ਸੋ ਮੈਂ ਉਹਨਾਂ ਤੇ ਕੋਈ ਇਲਜ਼ਾਮ ਨਹੀਂ ਲਾਉਂਦਾ ਪਲੇਅਰਾਂ ਤੇ, ਮੈਂ ਕਹਿੰਦਾ ਗੇਮ ਜਿੱਤਣੀ ਚਾਹੀਦੀ ਹੈ, ਹੈਨਾ। ਟੀਮ ਜਿੱਤ ਜਾਂਦੀ ਹੈ, ਹਾਰ ਜਾਂਦੀ ਹੈ। ਇਸ ਪਿੰਡ 'ਚ ਟੀਮ ਹਾਰ ਜੂਗੀ, ਅਗਲੇ 'ਚ ਅਗਲੇ ਦਿਨ ਅਗਲੇ ਪਿੰਡੋਂ ਜਿੱਤ ਜੂਗੀ, ਪਰ ਕਬੱਡੀ ਦੀ ਗੇਮ ਜਿੱਤਣੀ ਚਾਹੀਦੀ। ਕ੍ਰਿਕਟ ਨਾਲ ਕੀ ਹੋਇਆ ਸੀਗਾ, ਜਦੋਂ ਫਿਕਸਿੰਗ ਦੇ ਲਾਗੇ ਚਾਰਜ, ਲੋਕ ਦੇਖਣੋਂ ਹਟ ਗਏ ਸੀਗੇ ਵੀ ਰਲੇ ਹੋਏ ਨੇ ਯਾਰ ਇਹ ਤਾਂ। ਉਹ ਅੱਜ ਵੀ ਆਉਂਦੀਆਂ ਨੇ ਉਹਨਾਂ ਦੀਆਂ ਗੱਲਾਂ ਯਾਰ ਵੀ ਐਂ ਕਿਵੇਂ ਹੋ ਗਿਆ ਯਾਰ, ਵੀ ਰਲ ਕੇ ਖੇਡਦੇ ਨੇ। ਲੋਕ ਟੂਰਨਾਮੈਂਟ ਵਾਸਤੇ ਦੋ ਦੋ ਦਿਨ ਪਹਿਲਾਂ ਪੱਠੇ ਵੱਢ ਲਿਆਉਂਦੇ ਸੀ ਜਨਾਬ, ਕੰਮ ਕਰ ਲੈਂਦੇ ਸੀ ਦੋ ਦਿਨ ਦੇ ਇਕੱਠੇ ਵੀ ਟੂਰਨਾਮੈਂਟ ਆਪਣੇ ਪਿੰਡ। ਫਿਰ ਜੇ ਹੁਣ ਤੁਹਾਨੂੰ ਆਹ ਮਿਲੂਗਾ ਮੂਹਰੋਂ ਵੀ ਯਾਰ ਆਹ ਤਾਂ ਰਲ ਕੇ ਖੇਡਦੇ ਨੇ ਜਾਂ ਕੋਈ ਹੋਰ, ਫਿਰ ਲੋਕਾਂ ਦਾ ਦਿਲ ਟੁੱਟ ਜਾਂਦਾ। ਸੋ ਅਸੀਂ ਚਾਹੁੰਦੇ ਹਾਂ ਸੱਚੀ ਸੁੱਚੀ ਗੇਮ ਖੇਡੀ ਜਾਵੇ ਔਰ ਮੁਕਾਬਲੇ ਇਹੋ ਜਿਹੇ ਕਰਵਾਏ ਜਾਣ ਜਿਹਦੇ 'ਚ ਜਿਹੜਾ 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 ਤਕੜਾ ਹੈ ਜਾਂ ਜਿਹਦੇ 'ਚ ਟੈਲੈਂਟ ਉਹ ਜਿੱਤੇ।
ਜਿਹੜਾ ਇਹਨਾਂ ਦਾ ਪੋਸਟਰ ਬੋਏ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਨਾਲ ਖੜੇ ਸਨ। ਕੇਜਰੀਵਾਲ ਸਾਹਿਬ ਨੇ ਕਿਹਾ, ਜਿੱਦਣ ਅਸੀਂ ਆਏ, ਕਮਾਂਡਰ ਚੀਫ ਮਿਨਿਸਟਰ ਆਇਆ, ਚੌਵੀਆਂ ਘੰਟਿਆਂ 'ਚ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਰਿਪੋਰਟ ਹੈ, ਉਹਨੂੰ ਜਿਹੜੀ ਉੱਥੇ ਬਣਾਈ ਸੀ, ਸਪੈਸ਼ਲ ਸਿੱਟ ਬਣੀ ਸੀ, ਅਸੀਂ ਉਹਨੂੰ ਲਾਗੂ ਕਰਾਂਗੇ ਚੌਵੀ ਘੰਟਿਆਂ 'ਚ। ਜਿੰਨੇ ਵੀ ਲੋਕ ਇਸ ਘਿਨਾਉਣੀ ਹਰਕਤ ਸ਼ਾਮਲ ਨੇ, ਅਸੀਂ ਕਚਹਿਰੀ ਤੱਕ ਪਹੁੰਚਾ ਦਾਂਗੇ। ਸਾਢੇ ਤਿੰਨ ਸਾਲ ਹੋ ਗਏ ਨੇ।
ਸਰ,
ਸਾਢੇ ਇੱਕ ਸਾਢੇ ਤਿੰਨਾਂ ਸਾਲਾਂ ਚ ਅਜੇ ਤੱਕ ਚਲਾਨ ਫਾਈਨਲ ਨਹੀਂ ਹੋਏ। You would be surprised. And ਇੱਕ ਕੇਸ ਦੇ ਵਿੱਚੋਂ ਵੱਡੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਤੇ ਸਾਹਿਬ ਸੁਖਬੀਰ ਸਿੰਘ ਬਾਦਲ ਹੀ ਮਿਸਿੰਗ ਨੇ। ਤੁਸੀਂ ਮੇਰੇ ਤੋਂ ਚੀਫ ਮਿਨਿਸਟਰ ਇੱਕ, ਹੋਮ ਮਿਨਿਸਟਰ ਇੱਕ, ਸੁਮੇਧ ਸਿੰਘ ਸੈਣੀ ਇੱਕ, ਇੱਕ ਆਰਡਰ ਇੱਕੋ ਹੈ ਕਿ ਬੰਦੇ ਸਾਰੇ ਜਿੱਥੇ ਜਿੱਥੇ ਬੈਠੇ ਨੇ ਇਹਨਾਂ ਨੂੰ ਜਗ੍ਹਾ ਤੋਂ ਚੁੱਕ ਦਿਓ। ਉਸ ਆਰਡਰ ਦੇ ਵਿੱਚ ਇੱਕ ਜਗ੍ਹਾ ਗੋਲੀ ਚੱਲਦੀ ਕੋਟਕਪੂਰੇ, ਬੰਦੇ ਫੱਟੜ ਹੋ ਜਾਂਦੇ, ਬਰਗਾੜੀ ਬਹਿਬਲ ਕਲਾਂ ਚੱਲਦੀ, ਦੋ ਬੰਦੇ ਸ਼ਹੀਦ ਹੋ ਜਾਂਦੇ। ਇੱਕੋ ਹੀ ਐਫ ਆਈ ਆਰ ਚ ਇੱਕ ਚ ਚਲਾਨ ਦੇ ਵਿੱਚ ਨਾਂ ਸਾ ਪ੍ਰਕਾਸ਼ ਸਿੰਘ ਦਾ ਤੇ ਸੁਖਬੀਰ ਸਿੰਘ ਦਾ ਹੈ, ਦੂਜੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾਂ ਹੈ, ਨਾ ਸਾ ਸੁਖਬੀਰ ਸਿੰਘ ਦਾ। ਤਾਂ ਮੈਨੂੰ ਦੱਸੋ ਸਜ਼ਾ ਕਿਹਨੂੰ ਹੋਏਗੀ? ਆਰਡਰ ਇੱਕ ਬੰਦੇ ਦਾ, ਇੰਪਲੀਮੈਂਟ ਕਰਨ ਵਾਲਾ ਇੱਕੋ ਬੰਦਾ, ਦੋਨਾਂ ਦੇ ਵਿੱਚੋਂ ਇੱਕ ਚਲਾਨ ਚ ਨਾ ਹੈ, ਦੂਜੇ ਚਲਾਨ ਹੀ ਹੈ ਨਹੀਂ। ਤੁਸੀਂ ਇਹ ਨੋਟ ਕਰੋ, ਬਹਿਬਲ ਕਲਾਂ ਤੇ ਬਰਗਾੜੀ ਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ, ਨਾ ਸੁਖਬੀਰ ਸਿੰਘ ਦਾ ਨਾਂ ਹੈ। ਤੁਸੀਂ ਇੱਕੋ ਕੇਸ ਦੇ ਵਿੱਚ ਤੁਸੀਂ ਮੈਨੂੰ ਦੱਸੋ, ਜੋ ਚੀਫ ਮਿਨਿਸਟਰ ਇੱਕ ਹੈ ਤੇ ਹੋਮ ਮਿਨਿਸਟਰ ਇੱਕ ਹੈ, ਡੀਜੀਪੀ ਇੱਕ ਹੈ, ਇਨਸੀਡੈਂਟ ਉਹਨਾਂ ਦੇ ਆਰਡਰ ਨਾਲ ਦੋ ਜਗ੍ਹਾ ਹੋ ਜਾਂਦਾ ਤੇ ਇੱਕ ਦੇ ਵਿੱਚ ਚਲਾਨ ਚ ਨਾ ਪਾਤਾ, ਦੂਜੇ ਚਲਾਨ ਨਹੀਂ ਪਾਇਆ।
ਜੀ,
ਤੇ ਦੂਸਰਾ ਜਿਹੜਾ ਇਹ ਤੁਸੀਂ ਵੇਖੋ, ਇੱਕ ਪਾਸੇ ਤੇ ਬੇਅਦਬੀਆਂ ਦਾ ਬਿੱਲ ਲਈ ਜਾਂਦੇ ਨੇ, ਅਜੇ ਸਾਢੇ ਤਿੰਨ ਸਾਲ ਬਾਅਦ ਅਜੇ ਤੱਕ ਨਹੀਂ ਹੋ, ਸਜ਼ਾ ਕਿਹਨੂੰ ਕਰਾਣੀ ਹੈ? ਬੇਅਦਬੀਆਂ ਤੇ ਇੱਕ ਬਿੱਲ ਲੈ ਕੇ ਆਣਾ, ਸੈਸ਼ਨ ਬੁਲਾ ਲਿਆ ਸਪੈਸ਼ਲ, ਬਿੱਲ ਤਿਆਰ ਨਹੀਂ ਕਰ ਸਕੇ। ਤੁਸੀਂ ਇਸ ਤੋਂ ਨਿਖੇਧ ਵਰਕਿੰਗ ਕਿਸੇ ਸਰਕਾਰ ਦੀ ਹੋ ਸਕਦੀ? ਤੁਸੀਂ ਸਪੈਸ਼ਲ ਸੈਸ਼ਨ ਇਹਨੂੰ ਨਾ ਦੇ ਦਿੱਤਾ। ਜੇ ਤੁਹਾਡੇ ਕੋਲ ਬਿੱਲ ਤਿਆਰ ਨਹੀਂ ਸੀ ਤਾਂ ਪੰਦਰਾਂ ਦਿਨ ਬਾਅਦ ਕਰਾ ਲੈਂਦੇ। ਤੁਸੀਂ ਬਿੱਲ ਤਿਆਰ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਕੁਝ ਸਰਕਾਰੀ ਵਕੀਲਾਂ ਕੋ, ਪ੍ਰਾਈਵੇਟ ਵਕੀਲਾਂ ਕੋ ਘੱਲਿਆ। ਜਦੋਂ ਉਹਨਾਂ ਨੇ ਨੁਕਸ ਕੱਢਣੇ ਸ਼ੁਰੂ ਕਰ ਦਿੱਤੇ ਇਹਨਾਂ ਨੇ, ਉਹ ਇਹ ਸਾਡੇ ਕਹਿਣ ਤੇ ਦੋ ਦਿਨ ਨਹੀਂ ਦਿੰਦੇ ਉਹ ਬਿੱਲ, ਕਿਉਂਕਿ ਉਹਦਾ ਖਲੜਾ ਤਿਆਰ ਨਹੀਂ ਹੋ ਸਕਿਆ, ਤਾਂ ਇਹਨੂੰ ਅਗਲੇ ਪਾਸੇ ਲੈ ਗਏ, ਦੋ ਦਿਨ ਐਕਸਟੈਂਡ ਕਰਤਾ।
ਦੋ ਦਿਨ ਐਕਸਟੈਂਡ ਕਰਤਾ।
ਹੁਣ ਕੱਲ ਵੀ ਪਤਾ ਨਹੀਂ ਇਹਨਾਂ ਕੋ ਹੋਣਾ ਕਿ ਨਹੀਂ।